ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਤੂਤ ਦੇ ਵਿੱਚ। ਤੂਤ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਅੱਜ ਦੀ ਵੀਡੀਓ ਤੂਤ ਪਿੰਡ ਦੇ ਵਿੱਚ 6 ਜੁਲਾਈ ਦੀ ਮਿੱਤਰੋ ਲੈ ਕੇ ਆਏ ਆ ਤੇ 7ਵਾਂ ਮਹੀਨਾ ਵਾ ਇਹ। ਜਿਸ ਘਰ ਦੇ ਵਿੱਚੋਂ ਵੀਡੀਓ ਬਣਾਉਣ ਲੱਗੇ ਆ ਘਰੇਲੂ ਪਰਿਵਾਰ ਆ ਮਿੱਤਰੋ। ਦੋ ਮਹੀਆਂ ਬਾਈ ਹੁਣਾਂ ਦੇ ਕੋਲੇ ਇਸ ਟਾਈਮ ਵਿਕਾਊ ਆ, ਦੋਵੇਂ ਮਹੀਆਂ ਸੂਣ ਵਾਲੀਆਂ ਮਿੱਤਰੋ। ਕਿਹੜੀ ਮਹਿ ਦੇ ਥੱਲੇ ਕਿੰਨਾ ਕੁ ਦੁੱਧ ਵੱਧਦੇ ਆ, ਕਿੰਨਵਾਂ ਸੂਆ ਸੂੰਦੀ ਆ, ਸਾਰੀਆਂ ਜਾਣਕਾਰੀਆਂ ਆਪਾਂ ਮਾਲਕ ਤੋਂ ਲੈ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲ ਵਿੱਚ ਵਾਧਾ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ ਜੀ?
ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ।
ਠੀਕ ਆ, ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ, ਚੜ੍ਹਦੀ ਕਲਾ।
ਅੱਛਾ, ਨਾਮ ਦੱਸ ਦਈਏ ਕਰਾਂ ਦੀ ਬਾਈ ਆਪਣਾ।
ਹਾਂਜੀ, ਹਰਜੀਤ ਸਿੰਘ ਕਾਲਾ ਮੈਂਬਰ, ਪਿੰਡ ਤੂਤ।
ਹਰਜੀਤ ਸਿੰਘ ਕਾਲਾ ਮੈਂਬਰ, ਪਿੰਡ ਤੂਤ, ਹਨਾ ਜੀ?
ਹਾਂਜੀ ਹਾਂਜੀ।
ਹਰਜੀਤ ਬਾਈ, ਜਿਹੜੀ ਆਪਾਂ ਮਈਆਂ ਵੇਚਣੀਆਂ ਦੋਵੇਂ ਹਨਾ, ਇਹ ਕਿੰਨਵਾਂ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ ਹਾਂਜੀ।
ਤੇ ਪਹਿਲੇ ਨੰਬਰ ਤੇ ਮਹਿ ਤੋਂ ਸ਼ੁਰੂਆਤ ਕਰ ਲਈਏ, ਇਹ ਕਿਹੜੀ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਦੂਜੇ ਸੂਏ ਜੀ?
ਹਾਂਜੀ ਹਾਂਜੀ।
ਅੱਛਾ, ਇਹ ਦੂਜਾ ਸੂਆ ਸੂੰਦੀ ਆ ਜੀ, ਹੈ?
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਇਹ 5-4 ਦਿਨ ਲਓ, ਹਫਤਾ ਲੈ ਜੀ ਵੱਧ ਤੋਂ ਵੱਧ।
ਹਫ਼ਤੇ ਦੀ ਗਿੱਲ ਗਿਆ ਹਨਾ। ਦੁੱਧ ਕਿੰਨਾ ਕੁ ਦੇ ਗਈ ਪਹਿਲੇ ਸੂਏ ਬਾਈ?
ਹਾਂਜੀ ਹਾਂਜੀ। ਇਹ ਪਹਿਲੇ ਸੂਏ 14 ਲੀਟਰ ਜੀ।
14 ਲੀਟਰ ਸੀਗਾ।
ਹਾਂਜੀ।
ਚੋਣ ਚਾਣ ਦੀ ਚੰਗੀ ਰਹੀ ਹੈ ਜੀ?
ਬਹੁਤ ਚੰਗੀ, ਬਹੁਤ ਚੰਗੀ ਝੋਟੀ ਹੈ ਇਹ।
ਠੀਕ ਹੈ, ਘਰੇ ਰੱਖਣ ਵਾਲਾ ਬੰਦਾ ਲੈ ਜੇ, ਲਾਂਭਾ ਤਾਂ ਨਹੀਂ ਆਉਂਦਾ ਬਾਈ?
ਹਾਂਜੀ, ਘਰ ਰੱਖਣਾ ਲੈ ਕੇ ਜਾਵੇ ਜੀ, ਰੱਖਣਾ।
ਠੀਕ ਹੈ ਬਾਈ, ਕਿੰਨਾ ਟਾਈਮ ਮਿਲ ਗਈ ਸੀ ਬਾਈ ਇਹ?
ਇਹ ਮਿਲ ਗਈ ਆਪਾਂ ਨੂੰ 6.5 ਮਹੀਨੇ, 7।
ਠੀਕ ਹੈ ਬਾਈ, ਫਿਰ ਐਤਕੀ ਫਿਰ ਟੀਕਾ ਭਰਾਇਆ ਕਿ ਸਾਹਣ ਤੋਂ ਕ੍ਰੋਸ?
ਹਾਂਜੀ। ਟੀਕਾ ਭਰਾਇਆ ਜੀ, ਟੀਕਾ।
ਟੀਕਾ ਭਰਾਇਆ ਹੋਇਆ, ਚੰਗਾ ਹੀ ਭਰਾਇਆ ਹੋਇਆ ਬਾਈ।
ਹਾਂਜੀ ਹਾਂਜੀ। ਚੰਗਾ ਭਰਾਇਆ, ਵਧੀਆ ਜੀ।
ਠੀਕ ਹੈ ਬਾਈ, ਠੀਕ ਹੈ। ਅੱਛਾ, ਕੀ ਰੇਟ ਰਹੂਗਾ ਇਹਦਾ ਜੀ?
ਇਹਦਾ ਰੇਟ ਆ ਜੀ 1.5 ਲੱਖ ਰੁਪਇਆ, ਮਾਣ ਤਾਨ ਕਰਾਂਗੇ।
ਕਿੰਨਾ ਕੁ ਕਰ ਦਿਆਂਗੇ ਬਾਈ ਯਾਰ?
ਕਰ ਦਿਆਂਗੇ ਜੀ, ਮੌਕੇ ਤੇ ਕਰ, ਕੋਈ ਨਹੀਂ ਕਰਾਂਗੇ।
ਖੁੱਲਾ ਡੁੱਲਾ ਕਰਦੀ ਫਿਰ, ਕੱਢੀ ਬਾਹਰ ਨੂੰ ਬਾਈ ਮਾੜਾ ਤੋਰੀ ਨੂੰ। ਲੈ ਮਿੱਤਰੋ, ਦੂਜਾ ਸੂਆ ਝੋਟੀ ਆ, 1.5 ਲੱਖ ਰੁਪਈਆ ਡਿਮਾਂਡ ਆ ਮਿੱਤਰੋ। ਲੇਵੇ ਭਾਂਡੇ ਵੱਲੋਂ ਖਰੀ ਆ ਜਿੰਨੀ ਹੈਗੀ ਕਰਮ ਵਾਲੀ, ਸਿੰਗਾਂ ਦੀ ਬਹੁਤ ਸੋਹਣੀ ਆ। ਹਜੇ ਮੈਂਹ ਨੇ ਹਫਤਾ ਖੜਨਾ, ਹਫਤੇ ਦੇ ਵਿੱਚ ਬਹੁਤ ਸੋਹਣੀ ਤਿਆਰ ਹੋ ਜਾਣਾ ਇਹਨੇ, ਕਿਉਂਕਿ ਹਫਤਾ ਹਜੇ ਇਹਦਾ ਬਾਕੀ ਆ ਮਿੱਤਰੋ ਨਿਖਰਨ ਦੇ ਵਿੱਚ। ਤਿਆਰੀ ਬਹੁਤ ਮੁਕੰਮਲ ਕਰੂਗੀ, ਦੇਖ ਸਕਦੇ ਆ ਤੁਸੀਂ। ਨਹੀਂ ਠੀਕ ਆ ਬਈ, ਓਕੇ। ਪਿੰਡੇ ਤੇ ਦਾਗ ਜੇ ਪਾਈ ਫਿਰਦੀ ਹਨਾ, ਪਿੰਡੇ ਤੇ ਦਾਗੀ ਜਿਹੀ ਹੋ ਗਈ ਹਨਾ,
ਹਾਂਜੀ ਹਾਂਜੀ ਹਾਂਜੀ। ਉਹ ਵੈਸੇ ਹੀ ਹੈ ਤਾਂ, ਇਹ ਸ਼ੁਰੂ ਤੋਂ ਪਹਿਲਾਂ ਤੋਂ ਹੀ ਆਈ ਹੈ।
ਸ਼ੁਰੂ ਤੋਂ ਹੀ ਆਈ ਹੈ। ਠੀਕ ਆ, ਠੀਕ ਆ ਬਈ, ਠੀਕ ਠੀਕ ਹੈ ਮਹਾਰਾਜ, ਠੀਕ ਹੈ ਜੀ।
ਇਹ ਕੋਈ ਹੁਣ ਨਹੀਂ, ਪਹਿਲਾਂ ਤੋਂ ਆਏ ਆ ਜੀ।
ਲੈ ਵੀ ਪੁੱਤ ਲੇਵਾ ਦਿਖਾ ਦੀ ਨਜ਼ਦੀਕ ਕਰਕੇ ਕਰਾਂ ਦੀ, ਹਜੇ ਮੈਂਹ ਨੇ ਨਿਖਰਨਾ ਬਹੁਤ ਆ ਥੱਲੋਂ, ਬਣਾਊਗੀ ਵੀ ਐਨ ਮਤਲਬ ਲੇਵਾ ਜਿਹੜਾ ਪੂਰਾ ਟੱਚ ਸੂਲ ਨੂੰ ਲਾਊਗੀ ਮਿੱਤਰੋ ਪਿੱਛੋਂ, ਤੇ ਲੰਬਾਈ ਬਹੁਤ ਆ ਲੇਵੇ ਦੀ, ਜਗ੍ਹਾ ਨੂੰ ਧੱਕ ਦੂਗਾ ਵੇਖਦੇ ਪਿੱਛਾਂ ਨੂੰ।
ਹਾਂਜੀ।
ਓਕੇ ਦੀ ਰਿਪੋਰਟ ਆ ਤੇ 1.5 ਲੱਖ ਰੁਪਈਆ ਡਿਮਾਂਡ। 2 ਨੰਬਰ ਵਾਲੀ ਮਹਿ ਬਾਰੇ ਆ ਜਾਓ ਬਾਈ, ਇਹਨੂੰ ਆਪਾਂ ਤੋਰ ਕੇ ਵੇਖ ਲੈਂਦੇ ਹਾਂ ਪਹਿਲਾਂ ਬਾਈ ਤੋਂ, ਫਿਰ ਪੁੱਛਦੇ ਹਾਂ ਇਹਦੀ ਡਿਟੇਲ। ਤੁਰਦੀ ਵੇਖ ਲਓ ਕਿਰਾਂ ਦੀ ਇਹ ਵੀ ਕਰਮ ਵਾਲੀ ਤੁਸੀਂ। ਇਹਦੇ ਬਾਰੇ ਵੀ ਪੁੱਛਦੇ ਆ ਪਏ, ਤੋਰ ਕੇ ਵੇਖ ਲਓ ਕਿ ਲੇਵਾ ਲੂਆ ਬਹੁਤ ਆ ਮਹਿ ਥੱਲੇ, ਖਰੀ ਆ ਜੇ ਹੈਗੀ ਆ ਇਹ ਵੀ ਚੰਗੀ ਤੋਂ। ਇਹ ਬਾਈ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਇਹਦੇ ਕਿੰਨੇ ਦਿਨ ਪਏ ਆ ਬਾਈ ਹਜੇ?
ਇਹ ਵੀ ਹਫਤਾ ਇਕੱਠੇ ਟੀਕਾ ਭਰਾਇਆ ਜੀ।
ਠੀਕ ਆ ਬਈ, ਇੱਕੋ ਦਿਨ ਹੀ ਹੈ।
ਹਾਂਜੀ ਹਾਂਜੀ, ਇਕੱਠੇ ਹੀ ਭਰਾਇਆ ਟੀਕਾ।
ਇਹਨੇ ਦੁੱਧ ਕਿੰਨਾ ਕੁ ਦਿੱਤਾ ਬਾਈ ਮਗਲੇ ਸੂਏ?
ਇਹਦੇ 16 ਲੀਟਰ ਆ ਜੀ।
16 ਲੀਟਰ, ਠੀਕ ਹੈ ਬਾਈ।
ਹਾਂਜੀ ਹਾਂਜੀ।
ਸਿੰਗਾਂ ਦੇ ਪੋਪੜੇ ਲਵਾ ਗਈ ਹੈ ਨਾ?
ਹਾਂਜੀ, ਇਹ ਪਹਿਲਾਂ ਲਵਾ ਗਈ ਆਈ, ਇਹ ਮਾਰਦੀ ਰਹੀ ਸਿੰਗ ਜੀ।
ਚੋਣ ਚਾਣ ਨੂੰ ਪੋਲੀ ਬਾਈ ਜਮਾਂ?
ਚੋਣ ਨੂੰ ਬਹੁਤ ਚੰਗੀ, ਬਹੁਤ ਖਰੀ ਰੱਖਣ ਵਾਲੀ ਹੈ ਜੀ।
ਠੀਕ ਹੈ ਬਈ, ਘਰੇ ਰੱਖਣ ਵਾਲੇ ਬੰਦੇ ਦੇ ਕੰਮ ਦੀ ਆ।
ਹਾਂਜੀ ਹਾਂਜੀ,
ਲਿਆ ਬਾਈ ਚੰਗਾ ਕਰਮ ਵਾਲੀ ਫਿਰ।
ਬਹੁਤ ਕਰੂ ਲੇਵਾ ਜੀ ਇਹ।
ਨਹੀਂ ਠੀਕ ਹੈ ਬਾਈ। ਅੱਛਾ, ਇਹਦੇ ਵੀ ਟੀਕਾ ਹੀ ਭਰਾਇਆ ਹੋਇਆ ਫਿਰ?
ਹਾਂਜੀ, ਟੀਕਾ ਭਰਾਇਆ ਬਾਈ।
ਠੀਕ ਹੈ ਬਾਈ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 1.65 ਜੀ, ਮਾਣ ਤਾਨ ਕਰਾਂਗੇ।
ਠੀਕ ਹੈ, ਇਹਦਾ 1.65 ਦਾ ਮਾਣ ਤਾਨ ਹੋ ਜੂ।
ਹਾਂਜੀ।
ਲੈ ਮਿੱਤਰੋ, ਦੋ ਮਹੀਆਂ ਬਾਈ ਹੁਣਾਂ ਦੇ ਕੋਲੇ, ਇੱਕ ਦਾ 1.65, ਇੱਕ ਦਾ 1.5 ਲੱਖ ਰੁਪਈਆ ਡਿਮਾਂਡ। ਜੇ ਦੋਵੇਂ ਲੈਣੀਆਂ, ਦੋਵਾਂ ਦਾ 3.15 ਬਣਦਾ ਵਾ ਮਿੱਤਰੋ। ਤੇ ਬਾਈ ਨੰਬਰ ਕਿੰਨਾ ਆ ਗਿਆ ਆਪਣਾ ਜੀ?
94658 10009।
ਜੀ ਜੀ।
ਦੂਸਰਾ ਨੰਬਰ 87288 42977।
ਜੀ। ਇੱਕ ਵਾਰੀ ਹੋਰ ਬੋਲ ਦਿਓ ਦੋਵੇਂ ਜੀ।
94658 10009, 87288 42977।
ਜੀ ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਉਹਨਾਂ ਦੇ ਨਾਲ ਮਿੱਤਰੋ ਗੱਲਬਾਤ। ਪਿੰਡ ਹੈਗਾ ਵਾ ਜਿਹੜਾ ਤੂਤ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ।